NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ ਇੱਕ ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਸੇ ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ ਤੀਹ ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਇਕੱਤੀ ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ ਪਹਿਲੀ ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਇਸ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕੂਲੀ ਬੱਚਿਆਂ ਦੇ ਸਹਿਯੋਗ ਦੇ ਨਾਲ ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਲੰਗੜੋਆ ਵਿਖੇ ਨਸ਼ਾ ਮੁਕਤ ਭਾਰਤ ਅਭਿਆਨ ਦੇ ਤਹਿਤ ਨਸ਼ਿਆਂ ਦੇ ਖਿਲਾਫ ਇੱਕ ਰੈਲੀ ਦਾ ਆਯੋਜਨ ਰੈੱਡ ਕਰਾਸ ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ, ਰੇਲਵੇ ਰੋਡ, ਭੁੱਚਰਾਂ ਦੀ ਸਰਾਂ, ਨਵਾਂਸ਼ਹਿਰ ਦੇ ਵੱਲੋਂ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਉਹਨਾਂ ਦੇ ਅਗਵਾਈ ਦੇ ਵਿੱਚ ਤੇ ਉਸ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਕਿ ਪੂਰਾ ਪ੍ਰਸ਼ਾਸਨ, ਜਿਵੇਂ ਕਿ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਕਮ ਪ੍ਰਧਾਨ ਨਸ਼ਾ ਮੁਕਤ ਭਾਰਤ ਅਭਿਆਨ ਨਵਜੋਤਪਾਲ ਸਿੰਘ ਰੰਧਾਵਾ ਜੀ ਤੇ ਸਾਡੇ ਪੁਲਿਸ ਵਿਭਾਗ ਤੋਂ ਅ, ਸਰਦਾਰ ਮਹਿਤਾਬ ਸਿੰਘ ਜੀ, ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਤੇ ਸਾਡੇ ਮਾਨਯੋਗ ਸਕੱਤਰ Indian red cross society ਅ, ਪੰਜਾਬ ਸਟੇਟ ਬ੍ਰਾਂਚ ਚੰਡੀਗੜ੍ਹ ਤੋਂ ਸ਼ਿਵ ਦੁਲਾਰ ਸਿੰਘ ਜੀ ਢਿੱਲੋਂ, ਇਹਨਾਂ ਸਾਰਿਆਂ ਦੀ ਯੋਗ ਅਗਵਾਈ ਤੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਇਸ ਪਿੰਡ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਵਿਖੇ ਆਏ। ਸਭ ਤੋਂ ਪਹਿਲਾਂ ਕੋਈ ਛੇ ਸੌ ਦੇ ਕਰੀਬ ਬੱਚੇ ਅ, ਤੇ ਬਾਹਰੋਂ ਆਏ ਲੋਕ ਤਾਂ ਪੂਰਾ ਸਟਾਫ ਤੇ ਉਹਨਾਂ ਸਾਰਿਆਂ ਨੂੰ ਅੱਜ ਦੇ ਦਿਨ ਦੇ ਉੱਤੇ ਇੱਕ ਨਸ਼ਿਆਂ ਦੇ ਪ੍ਰਤੀ ਜਿਹੜਾ ਹੈ ਉਹ ਪ੍ਰਣ ਦਵਾਇਆ ਗਿਆ। ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪਿੰਡ ਦੀਆਂ ਖਾਸ ਉਹਨਾਂ ਜਿਹੜੀਆਂ ਹੌਟ ਸਪੌਟ ਥਾਵਾਂ ਦੇ ਉੱਤੇ, ਗਲੀਆਂ ਦੇ ਵਿੱਚ, ਚੌਂਕਾਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਸੰਦੇਸ਼ ਦੇਣ ਦਾ ਸਾਡਾ ਕੰਮ ਸੀ, ਉਹਨਾਂ ਨੂੰ ਸੰਦੇਸ਼ ਦਿੱਤਾ, ਜਿਹਦੇ ਵਿੱਚ ਮੈਂ ਗੱਲ ਕੀਤੀ ਹੈ ਕਿ ਸਾਡੇ ਐਸਐਚਓ ਸਦਰ ਨਵਾਂਸ਼ਹਿਰ ਤੋਂ ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਦੀ ਪੂਰੀ ਟੀਮ, ਉਹਨਾਂ ਨੇ ਵੀ ਨਾਲ ਸਾਡੀ ਜਿਹੜੀ ਅਗਵਾਈ ਕੀਤੀ ਆ, ਕਿਉਂਕਿ ਹੋ ਸਕਦਾ ਕਿ ਹੌਟਸਪੌਟ ਏਰੀਆ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਤੇ ਇਹਨਾਂ ਦੇ ਵੀ ਅਸੀਂ ਬੜੇ ਰਿਣੀ ਆ, ਬੜੇ ਧੰਨਵਾਦੀ ਆ। ਮੈਂ ਪ੍ਰਿੰਸੀਪਲ ਸਾਹਿਬ ਦਾ ਵੀ ਬੜਾ ਧੰਨਵਾਦੀ ਆ, ਖਾਸ ਤੌਰ ਤੇ ਸਰਦਾਰ ਹਰਿੰਦਰ ਸਿੰਘ ਜੀ ਇੱਥੋਂ ਦੇ ਅਧਿਆਪਕ ਨੇ, ਜਿਨ੍ਹਾਂ ਨੇ ਸਾਨੂੰ ਥਾਂ ਥਾਂ ਦੇ ਉੱਤੇ ਜਿਹੜਾ ਬੜੀ ਅਗਵਾਈ ਕੀਤੀ ਆ, ਬੜੀ ਜਾਣਕਾਰੀ ਦਿੱਤੀ ਆ। ਤੇ ਆਓ ਆਪਾਂ ਰਲ ਕੇ ਨਸ਼ਾ ਮੁਕਤ ਜਿਹੜਾ ਭਾਰਤ ਨੂੰ ਕਰੀਏ, ਕਿਉਂਕਿ ਭਾਰਤ ਦੇ ਵਿੱਚ ਜਿਹੜੀ ਦੋ ਹਜ਼ਾਰ ਅਠਾਰਾਂ ਦੀ ਰਿਪੋਰਟ ਜਿਹੜੀ ਆ ਸਰਵੇ ਕੀਤਾ ਸੀ, ਉੱਨੀ ਦੇ ਵਿੱਚ ਸਾਡੇ ਕੋਲ ਆਈ ਆ, ਉਹਦੇ ਵਿੱਚ ਇੱਕੀ ਕਰੋੜ ਲੋਕ ਜਿਹੜਾ ਨਸ਼ਾ ਕਰਦੇ ਸੀ, ਉਹ ਵੀ ਤਿੰਨ ਕਿਸਮ ਦਾ। ਪਰ ਅੱਜ ਜਿਹੜੀ ਆ ਗਿਣਤੀ ਉਹ ਘਟੀ ਨਹੀਂ ਹੈ ਤੇ ਅੰਕੜੇ ਦੱਸਦੇ ਨੇ ਕਿ ਨਸ਼ਾ ਵਧਿਆ ਹੈ। ਤੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਵੀ ਸਾਡੇ ਵੱਖ-ਵੱਖ ਜਿਹੜੇ ਆ ਅ, ਨਸ਼ਾ ਛੁਡਾਉਣ ਦੇ ਕੇਂਦਰ ਨੇ, ਚਾਹੇ ਓਟ ਸੈਂਟਰ ਨੇ, ਚਾਹੇ ਸਰਕਾਰੀ ਆ, ਚਾਹੇ ਗੈਰ ਸਰਕਾਰੀ ਆ, ਚਾਹੇ ਸਮਾਜ ਸੇਵੀ ਸੰਸਥਾ ਵੱਲੋਂ ਨੇ, ਚਾਹੇ ਕੋਈ ਧਾਰਮਿਕ ਸੰਸਥਾਵਾਂ ਵੱਲੋਂ ਨੇ, ਚਾਹੇ ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ ਨੇ, ਜਿਹੜੇ ਚਾਰ ਨੇ ਪੰਜਾਬ ਦੇ ਵਿੱਚ, ਉਹ ਕੁੱਲ ਮਿਲਾ ਕੇ ਚਾਰ ਸੌ ਦੇ ਕਰੀਬ ਬਣ ਜਾਂਦੇ ਨੇ ਜਿਹੜੇ ਨਸ਼ਾ ਮੁਕਤੀ ਕਰਨ ਲਈ ਪੰਜਾਬ ਨੂੰ ਜਿਹੜਾ ਉਹ ਯਤਨਸ਼ੀਲ ਨੇ। ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਆਪਾਂ ਰਲ ਮਿਲ ਕੇ ਇਸ ਜਾਗਰੂਕਤਾ ਮੁਹਿੰਮ ਦੇ ਰਾਹੀਂ ਆਪਣੀ ਜ਼ਿੰਮੇਵਾਰੀ ਸੰਭਾਲੀਏ ਤੇ ਅਸੀਂ ਪੰਜਾਬ।
ਕਿਉਂਕਿ ਪੰਜਾਬ ਦਾ ਜਿਹੜਾ ਇਤਿਹਾਸ ਹੈ ਉਹ ਨਸ਼ਿਆਂ ਵਾਲਾ ਨਹੀਂ ਹੈ, ਇਹ ਤਾਂ ਬਹਾਦਰੀ ਤੇ ਅਣਖੀ ਯੋਧਿਆਂ ਦਾ ਤੇ ਕਿਰਤੀਆਂ ਦਾ ਇਤਿਹਾਸ ਹੈ। ਇਹ ਗੁਰੂਆਂ ਪੀਰਾਂ ਦੀ ਧਰਤੀ, ਬਾਬੇ ਨਾਨਕ ਦਾ ਜਿਹੜਾ ਇਹ ਭਾਰਤ ਹੈ, ਦੇਸ਼ ਹੈ। ਤੇ ਸੋ ਸਾਨੂੰ ਰਲ ਕੇ ਇਸ ਦੇਸ਼ ਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਜਿਹੜਾ ਪੰਜਾਬ ਅਸੀਂ ਜੇ ਕਿਤੇ ਉਹਨੂੰ ਬਣਾ ਦਈਏ, ਵਾਪਸ ਲੈ ਆਈਏ, ਤਾਂ ਮੇਰਾ ਖਿਆਲ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਸਾਰੇ ਲੋਕ ਬੜੇ ਖੁਸ਼ੀ-ਖੁਸ਼ੀ ਰਹਿਣਗੇ। ਅੱਜ ਮਾਵਾਂ ਦੇ ਪੁੱਤ ਜਿਹੜਾ ਹਰ ਛੇ ਘੰਟੇ ਦੇ ਬਾਅਦ ਇੱਕ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਮੌਤ ਦੇ ਮੂੰਹ ਜਾ ਰਿਹਾ, ਤੇ ਉਦੋਂ ਜਿਹੜਾ ਹੈ ਸਾਨੂੰ ਛੁਟਕਾਰਾ ਮਿਲ ਜਾਊਗਾ। ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਇਹ ਸਮਾਗਮੀ ਜਿਹੜੇ ਆ, ਮਾਤਮੀ ਸਮਾਗਮ ਜਿਹੜੇ ਆ, ਉਹ ਨਹੀਂ ਹੋਣਗੇ। ਸੋ ਆਓ ਰਲ ਮਿਲ ਕੇ ਅਸੀਂ ਇਸ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਇਹਦੀ ਸ਼ੁਰੂਆਤ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਕਰਨੀ ਚਾਹੀਦੀ ਆ। ਤੇ ਅਸੀਂ ਇੱਥੇ ਇਹ ਵੀ ਸੰਦੇਸ਼ ਦੇਣਾ ਚਾਹੁੰਦੇ ਹਾਂ, ਕਿਉਂਕਿ ਹੌਟਸਪੌਟ ਏਰੀਆ, ਇੱਥੇ ਵੱਧ ਗਿਣਤੀ ਦੇ ਵਿੱਚ ਲੋਕ ਨਸ਼ਾ ਵੀ ਨੌਜਵਾਨ ਕਰਦੇ ਨੇ, ਤੇ ਇੱਥੇ ਨਸ਼ਾ ਜਿਹੜਾ ਹੈ ਉਹ ਵੱਖ-ਵੱਖ ਸੂਤਰਾਂ ਤੋਂ ਪਤਾ ਲੱਗਦਾ ਕਿ ਨਸ਼ਾ ਵੇਚਿਆ ਵੀ ਜਾਂਦਾ। ਉਹਨਾਂ ਨੂੰ ਵੀ ਅਸੀਂ ਅਪੀਲ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਉਹ ਵੀ ਇਸ ਦੇਸ਼ ਦੇ ਵਾਸੀ ਨੇ। ਜੇ ਇਸ ਵਿਕਾਸ ਨੂੰ, ਦੇਸ਼ ਦੇ ਵਿਕਾਸ ਦੇ ਲੀਹਾਂ ਤੇ ਲੈ ਕੇ ਜਾਣਾ, ਤਾਂ ਇਹਨੂੰ ਨਸ਼ੇ ਤੋਂ ਪਹਿਲਾਂ ਇਹੋ ਜਿਹੀ ਗੁਲਾਮੀ ਤੋਂ ਦੂਰ ਰੱਖਣਾ ਪੈਣਾ। ਤੇ ਉਹਨਾਂ ਨੂੰ ਅਪੀਲ ਹੈ ਕਿ ਉਹ ਵੀ ਇਹ ਆਪਣਾ ਧੰਦਾ ਛੱਡ ਕੇ ਕੋਈ ਹੋਰ ਆਪਣਾ ਇਹੋ ਜਿਹਾ ਧੰਦਾ ਸ਼ੁਰੂ ਕਰ ਦੇਣ, ਕਿਉਂਕਿ ਇਹ ਵਿਕਾਸ ਭਾਰਤ ਦਾ ਮੰਤਰ ਹੈ ਤੇ ਭਾਰਤ ਨਸ਼ੇ ਤੋਂ ਹੋ ਸੁਤੰਤਰ ਹੈ। ਤਾਂ ਹੀ ਅਸੀਂ ਜਿਹੜੇ ਆ ਅੰਗਰੇਜ਼ਾਂ ਤੋਂ ਗੁਲਾਮੀ ਤਾਂ ਅਸੀਂ ਜਿਹੜੇ ਆ ਛੁਟਕਾਰਾ ਲੈ ਲਿਆ, ਪਰ ਅੱਜ ਸਾਡਾ ਜਿਹੜਾ ਪੰਜਾਬ ਹੈ, ਪੂਰਾ ਭਾਰਤ ਹੈ, ਉਹ ਨਸ਼ੇ ਦਾ ਗੁਲਾਮ ਹੋਇਆ ਪਿਆ। ਤੇ ਜੇ ਅਸੀਂ ਇਸ ਨਸ਼ੇ ਦੀ ਗੁਲਾਮੀ ਤੋਂ ਛੁਟਕਾਰਾ ਪਾ ਲਿਆ ਤਾਂ ਮੇਰਾ ਖਿਆਲ ਹਰ ਘਰ ਦੇ ਵਿੱਚ ਖੁਸ਼ੀ ਦੇ ਦੀਵੇ ਬਾਲਣਗੇ। ਇਹਨਾਂ ਸ਼ਬਦਾਂ ਨਾਲ ਧੰਨਵਾਦ।
ਸਾਡੇ ਨਾਲ ਜੁੜੇ ਹਨ ਪੁਲਿਸ ਪ੍ਰਸ਼ਾਸਨ ਤੋਂ ਜ਼ਿਲ੍ਹੇ ਦੇ ਬਹੁਤ ਹੀ ਨਿਧੜਕ ਤੇ ਸੂਝਵਾਨ ਇਮਾਨਦਾਰ ਅਫਸਰ, ਥਾਣਾ ਸਦਰ ਦੇ ਮੁਖੀ ਸਰਦਾਰ ਮਨਜੀਤ ਸਿੰਘ ਜੀ। ਆਓ ਸੁਣਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਨੇ।
ਅੱਜ ਮੈਨੂੰ ਸਰਦਾਰ ਹਰਵਿੰਦਰ ਸਿੰਘ ਵੱਲੋਂ ਟੈਲੀਫੋਨ ਮੌਸੂਲ ਹੋਇਆ ਕਿ ਅੱਜ ਅਸੀਂ ਪਿੰਡ ਲੰਗੜੋਆ ਵਿੱਚ ਨਸ਼ਿਆਂ ਸੰਬੰਧੀ ਇੱਕ ਰੈਲੀ ਕਰਨੀ ਆ, ਅਤੇ ਮੈਂ ਆਪਣੀ ਫੋਰਸ ਲੈ ਕੇ ਮੌਕਾ 'ਤੇ ਪੁੱਜਾ ਅਤੇ ਇਹਨਾਂ ਦੇ ਨਾਲ ਪਿੰਡ ਵਿੱਚ ਜਿੱਥੇ ਵੀ ਜ਼ਿਆਦਾ ਨਸ਼ੇ ਦਾ ਰੌਲਾ ਪੈਂਦਾ ਅਤੇ ਉੱਥੇ ਅਸੀਂ ਸਾਰੇ ਏਰੀਏ ਵਿੱਚ, ਜਦੋਂ ਕਿ ਮੈਨੂੰ ਪਤਾ ਲੱਗਿਆ ਵੀ ਇੱਥੇ ਦੇ ਲੋਕ ਜਿਹੜੇ ਨਸ਼ਾ ਨੁਸ਼ਾ ਕਰਦੇ ਸੀ ਜਾਂ ਵੇਚਦੇ ਸੀ, ਜਿੰਦਰੇ ਜੁੰਦਰੇ ਲਾ ਕੇ ਭੱਜੇ ਹੋਏ ਆ, ਪਰ ਫਿਰ ਵੀ ਜਿਹੜਾ ਪਿੰਡ ਦੇ ਵਿੱਚ ਅਸੀਂ ਸਾਰੇ ਜਿੱਥੇ ਵੀ ਸਾਨੂੰ ਲੱਗਿਆ ਵੀ ਵਧੀਆ ਲੋਕਾਂ ਨੂੰ ਸੁਝਾਅ ਦਿੱਤਾ ਜਾ ਸਕਦਾ ਅਤੇ ਨਾਲ ਹੋ ਕੇ, ਬੱਚਿਆਂ ਦੇ ਨਾਲ ਹੋ ਕੇ ਅਤੇ ਇਹਨਾਂ ਦੇ ਸਹਿਯੋਗ ਨਾਲ ਪਿੰਡ ਵਿੱਚ
ਬਸ ਰੈੱਡ ਕਰਾਸ ਦਾ ਲੱਗਾ, ਰੈੱਡ ਕਰਾਸ ਦਾ ਲੱਗਾ, ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ।
ਰੈੱਡ ਹਾਂਜੀ ਰੈੱਡ ਕਰਾਸ ਕੇਂਦਰ ਵੱਲੋਂ ਨਾਲ ਮਿਲ ਕੇ ਸਾਰਿਆਂ ਦਾ ਅਸੀਂ ਸਹਿਯੋਗ ਦਿੱਤਾ। ਅਸੀਂ ਆਸ ਕਰਦੇ ਹਾਂ ਕਿ ਪਿੰਡ ਵਾਸੀਆਂ ਨੂੰ ਵੀ ਸਾਡਾ ਇਹ ਸੁਨੇਹਾ ਪੁੱਜ ਗਿਆ ਹੋਣਾ ਅਤੇ ਇਹ ਵੀ ਜਿਹੜੇ ਪਿੰਡ ਦੇ ਲੋਕ ਆ, ਇਹ ਵੀ ਇਸ ਗੱਲ ਤੋਂ ਸੁਚੇਤ ਰਹਿਣ ਕਿ ਬੱਚੇ ਸਾਡਾ ਭਵਿੱਖ ਆ ਅਤੇ ਬੱਚਿਆਂ ਨੂੰ ਨਾਲ ਲੈ ਕੇ ਹੀ ਬੱਚਿਆਂ ਦੇ ਬੱਚਿਆਂ ਦਾ ਹੀ ਇਹਨਾਂ ਦੇ ਮਾੜਾ ਮੋਟਾ ਕੋਈ ਤਰਸ ਆਵੇ, ਇਹਨਾਂ ਨੂੰ ਪਤਾ ਲੱਗੇ ਵੀ ਸਾਡੇ ਵੀ ਬੱਚੇ ਆ, ਕੱਲ੍ਹ ਇਹ ਨਸ਼ਾ ਕਰਨਗੇ, ਕੋਈ ਨਾ ਕੋਈ ਇਹਨਾਂ ਨੂੰ ਥੋੜ੍ਹਾ ਬਹੁਤਾ ਕਿਸੇ ਨਾ ਕਿਸੇ ਪਾਸ ਪਾਸਿਓਂ ਸਿੱਖਿਆ ਮਿਲੇ। ਤੇ ਅਸੀਂ ਕਾਫੀ ਮਤਲਬ ਕਿ ਪਿੰਡ ਦੇ ਵਿੱਚ ਜਿਹੜਾ ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਰੈਲੀ ਕੀਤੀ ਆ, ਤੇ ਅਸੀਂ ਪਰ ਸਕੂਲ ਸਕੂਲ ਦੇ ਪ੍ਰਿੰਸੀਪਲ ਤੇ ਮਾਸਟਰ ਰਵਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹਰ ਵੇਲੇ ਜਦੋਂ ਵੀ ਇਹ ਸਾਨੂੰ ਨਾਲ ਜੋੜਨਾ ਚਾਹਣ, ਜਦੋਂ ਵੀ ਸਾਨੂੰ ਬੁਲਾਉਣ, ਅਸੀਂ ਹਰ ਵੇਲੇ ਦਿਨ ਰਾਤ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਵਾਂਗੇ।
ਧੰਨਵਾਦ। ਇਹ ਸਨ ਰੈੱਡ ਕਰਾਸ ਨਸ਼ਾ ਮੁਕਤੀ ਦੇ ਪੁਨਰਵਾਸ ਕੇਂਦਰ ਦੇ ਪ੍ਰੋਜੈਕਟ ਡਾਇਰੈਕਟਰ ਸਰਦਾਰ ਚਮਨ ਸਿੰਘ, ਜੋ ਕਿ ਤੁਹਾਨੂੰ ਸੰਬੋਧਨ ਹੋ ਰਹੇ ਸਨ। ਉਹਨਾਂ ਦੇ ਨਾਲ ਹੀ ਸਨ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ, ਥਾਣਾ ਸਦਰ ਦੇ ਮੁਖੀ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਤੇ ਭਵਿੱਖ ਵਿੱਚ ਵੀ ਸਹਿਯੋਗ ਦੇਣ ਦੀ ਗੱਲ ਕਹੀ। ਧੰਨਵਾਦ।
ਤੋ ਜੋ ਮੈਸੇਜ ਇੱਥੋਂ ਸਕੂਲ ਤੋਂ ਤੁਹਾਨੂੰ ਦਿੱਤਾ ਜਾਂਦਾ ਹੈ, ਉਹ ਮੈਸੇਜ ਤੁਸੀਂ ਆਪਣੇ ਘਰ ਵਿੱਚ ਵੀ ਦੱਸਦੇ ਹੋ, ਤੁਹਾਡੇ ਮਾਤਾ ਪਿਤਾ, ਆਂਢ ਗੁਆਂਢ ਵਿੱਚ ਵੀ ਦੱਸਦੇ ਹੋ ਕਿ ਅੱਜ ਸਾਡੇ ਸਕੂਲ ਵਿੱਚ ਸਰਦਾਰ ਚਮਨ ਸਿੰਘ ਜੀ ਆਏ ਨੇ, ਜੋ ਕਿ ਰੈੱਡ ਕਰਾਸ ਸੁਸਾਇਟੀ ਦੇ ਪ੍ਰੈਜ਼ੀਡੈਂਟ ਹਨ। ਉਹ ਸਮਾਜ ਵਿੱਚ ਫੈਲੀਆਂ ਹੋਈਆਂ ਬੁਰਾਈਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਦੇ ਹਨ ਅਤੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਨ, ਤੇ ਮੁੱਖ ਉਹਨਾਂ ਦਾ ਜੋ ਏਮ ਹੈ, ਉਹ ਨਸ਼ਾ ਮੁਕਤੀ।
ਬੁਲਾਰਿਆਂ ਕੋਲੋਂ ਵੀ ਸੁਣਿਆ, ਪਰ ਜੇ ਅਸੀਂ ਦੇਖਦੇ ਹਾਂ, ਦੇਸ਼ ਦਾ ਇਤਿਹਾਸ ਦੇਖਦੇ ਹਾਂ, ਪੂਰੇ ਭਾਰਤ ਦਾ ਜਾਂ ਪੰਜਾਬ ਦਾ ਇਤਿਹਾਸ ਦੇਖਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਸਿੱਖ ਰਾਜ ਸਥਾਪਿਤ ਕੀਤਾ। ਉਹ ਬਹਾਦਰ ਯੋਧਾ, ਉਹਦੇ ਵਿੱਚ ਕੋਈ ਘਾਟ ਨਹੀਂ ਸੀ। ਜੇ ਘਾਟ ਹੁੰਦੀ ਵੀ ਤਾਂ ਉਹ ਵੀ ਜਾ ਕੇ ਸਿੰਘਾਂ ਦੇ ਮੂਹਰੇ ਅੱਗੇ ਜਾ ਕੇ ਸ਼ਾਮਲ ਹੋ ਜਾਂਦੇ ਸੀਗੇ ਆਪਣੇ ਆਪ ਨੂੰ ਸਜ਼ਾ ਦਿਵਾਉਣ ਲਈ। ਤੇ ਇਹੋ ਜਿਹਾ ਜੇ ਉਸ ਬਰਾਦਰੀ ਨਾਲ ਤਾਲੁਕ ਰੱਖਦੇ ਲੋਕ ਜਿਹੜੇ ਇਹ ਕੰਮ ਕਰਦੇ ਨੇ, ਤੇ ਉਹਨਾਂ ਨੂੰ ਉਸ ਮਹਾਨ ਯੋਧੇ ਦਾ, ਉਸ ਮਹਾਨ ਬਾਦਸ਼ਾਹ ਦਾ, ਰਾਜੇ ਦਾ, ਮਹਾਰਾਜਾ ਰਣਜੀਤ ਸਿੰਘ ਦਾ, ਜਿਹੜਾ ਇੱਕੋ ਸਾਰਿਆਂ ਨੂੰ ਬਰਾਬਰ ਸਮਝਦਾ ਸੀ, ਤੇ ਉਹਦਾ ਆਪਾਂ ਬੱਚਿਆਂ ਨੂੰ ਇਤਿਹਾਸ ਪੜ੍ਹਾਈਏ ਤੇ ਮੁੜ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਆਪਾਂ ਕਲਪਨਾ ਕਰੀਏ ਕਿ ਉਹਨੂੰ ਕਲਪਨਾ ਵੀ ਨਹੀਂ ਕਰੀਏ ਕਰੀਏ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਣਾਈਏ, ਤੇ ਕਿਉਂਕਿ ਉਸੇ ਰਾਜ ਦੇ ਵਿੱਚ ਸਾਰੇ ਸੁਖੀ ਸੀਗੇ, ਕੋਈ ਨਸ਼ਾ ਨਹੀਂ, ਜਿਹੜੇ ਨਸ਼ਾ ਨਹੀਂ ਸੀ, ਨਸ਼ੇ ਦੇ ਪ੍ਰਭਾਵ ਨਹੀਂ ਸੀ, ਕੋਈ ਨੌਜਵਾਨ ਤੰਗ ਨਹੀਂ ਸੀ, ਕੋਈ
ਉਹ ਮੈਂ ਲੰਗੜੋ ਉੱਤੇ ਨੂੰ ਚੱਕ ਦੋ, ਉੱਤੇ ਨੂੰ।
ਤੇ ਫਿਰ ਆਪਾਂ ਸਮਾਜ ਨੂੰ ਕਰੀਏ, ਆਪਣੇ ਜ਼ਿਲ੍ਹੇ ਨੂੰ ਕਰੀਏ, ਦੇਸ਼ ਨੂੰ ਕਰੀਏ, ਦੇਸ਼ ਨੂੰ ਕਰੀਏ। ਤੇ ਆਓ ਆਪਾਂ ਰਲ ਮਿਲ ਕੇ ਇੱਕ ਜਿਹੜਾ ਹੈ ਕਿ ਵਿਕਾਸ ਭਾਰਤ ਦਾ ਮੰਤਰ, ਭਾਰਤ ਦੇ ਬੱਚੇ।
ਚਲੋ ਬਈ ਚਲੋ, ਸ਼ਾਬਾਸ਼।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਰਾਹੋਂ ਵਿਖੇ ਰਠੌਰ ਟਰੈਕਟਰਸ, ਜਿੱਥੇ ਕਿ ਆਪਾਂ ਨੂੰ ਇਸ ਟਰੈਕਟਰ ਜਿਹੜੇ ਅ, ਕਿਸਾਨਾਂ ਦੀ ਸਹੂਲਤ ਵਾਸਤੇ ਨਵੀਂ ਤਕਨੀਕ ਦੇ ਨਾਲ ਬਣਾਏ ਗਏ ਨੇ। ਸੋ ਅੱਜ ਅਸੀਂ ਇਸ ਟਰੈਕਟਰ ਦੇ ਸੰਬੰਧੀ ਅ, ਸ਼੍ਰੀ ਸਿਕੰਦਰ ਸਿੰਘ ਜੀ, ਜੋ ਕਿ ਏਰੀਆ ਮੈਨੇਜਰ ਇਸ ਟਰੈਕਟਰ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ NawanShahr Sargarmiyan YouTube channel.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਕੰਦਰ ਸਿੰਘ ਹੈ ਔਰ ਮੈਂ ਇਸ ਟਰੈਕਟਰ ਕੰਪਨੀ ਤੋਂ ਹੈਗਾ। ਅੱਜ ਤੁਹਾਨੂੰ ਅਸੀਂ ਆਪਣੇ ਨਵੇਂ ਮਾਡਲ ਟੀ ਆਈ ਪੈਂਹਠ ਥ੍ਰੀ ਸਪੀਡ ਬਾਰੇ ਜਾਣਕਾਰੀ ਦੇਵਾਂਗੇ। ਇਹ ਹੈ ਜੀ ਸਾਡਾ ਥ੍ਰੀ ਸਪੀਡ ਟਰੈਕਟਰ, ਜਿਹੜਾ ਸੋਲਾਂ ਪਲੱਸ ਚਾਰ ਦੇ ਵਿੱਚ ਆ ਰਿਹਾ ਜੀ, ਡੀ ਆਈ ਪੈਂਹਠ ਚੇਤਕ ਦੇ ਨਾਮ ਦੇ ਨਾਲ। ਇਹਦੇ ਵਿੱਚ ਅਸੀਂ ਚਾਰ ਸਿਲੰਡਰ ਇੰਜਨ ਦੇ ਰਹੇ ਹਾਂ। ਚਾਰ ਸਿਲੰਡਰ ਇੰਜਨ ਦੇ ਨਾਲ ਨਾਲ ਅਸੀਂ ਇਹਦੇ ਵਿੱਚ ਜਿਹੜਾ ਸਾਡਾ ਬੋਰ ਸਟ੍ਰੋਕ ਦੀ ਗੱਲ ਕਰੀਏ ਤਾਂ ਇੱਕ ਸੌ ਪੰਜ, ਇੱਕ ਸੌ ਅਠਾਰਾਂ ਦਾ ਸਾਡਾ ਇਹਦੇ ਵਿੱਚ ਬੋਰ ਸਟ੍ਰੋਕ ਹੈਗਾ। ਸੀਸੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਚਾਰ ਹਜ਼ਾਰ ਅਠਾਸੀ ਸੀਸੀ ਦਾ ਸਾਡਾ ਇਹਦੇ ਵਿੱਚ ਇੰਜਨ ਹੈਗਾ, ਪਾਵਰਫੁਲ ਇੰਜਨ ਹੈਗਾ। ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਰਹੇ ਹਾਂ, ਬੈਲੈਂਸਿੰਗ ਪਾਵਰ ਸਟੀਅਰਿੰਗ ਜਿਹਨੂੰ ਆਪਾਂ ਬੋਲਦੇ ਹੈਗੇ ਹਾਂ। ਉਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਐਕਸਾਈਡ ਦੀ ਬੈਟਰੀ ਔਰ ਵੱਡਾ ਰੈਡੀਏਟਰ, ਤੇਲ 'ਚ ਡੁੱਬੇ ਹੋਏ ਬ੍ਰੇਕ। ਦੇਖਿਆ ਜਾਵੇ ਤਾਂ ਟੋਟਲ ਮਿਲਾ ਕੇ ਫੁੱਲੀ ਲੋਡਡ ਟਰੈਕਟਰ ਸਾਡਾ ਹੈਗਾ। ਇਹਦੇ ਵਿੱਚ ਡਿਜੀਟਲ ਮੀਟਰ ਹੈਗਾ ਸਾਡੇ ਇਹਦੇ ਵਿੱਚ। ਉਸ ਤੋਂ ਇਲਾਵਾ ਜੇ ਅਸੀਂ ਇੱਕ ਐਡਵਾਂਸ ਫੀਚਰ ਦੀ ਗੱਲ ਕਰੀਏ ਤਾਂ ਉਹ ਸਾਡਾ ਹੈਗਾ ਜੀ advance hydraulic system. Advance hydraulic ਇਹਦਾ ਮਤਲਬ ਇਹ ਹੈ ਕਿ ਜਿੰਨੀ ਕੁ ਤੁਸੀਂ ਲਿਫਟ ਦੀ ਐਮ ਐਮ ਦੇ ਵਿੱਚ ਤੋਂ ਯੂਜ਼ ਕਰਨਾ ਚਾਹੁੰਦੇ ਹੋ, ਜਿੱਦਾਂ ਉਹਦਾ ਕੰਮ ਇੱਥੇ ਹੈਗਾ, ਜਿੱਦਾਂ ਕੋਈ ਬਿਜਾਈ ਕਰਦੇ ਹਾਂ ਜਾਂ ਕੋਈ ਆਪਾਂ ਫਸਲ ਵਗੈਰਾ ਬੀਜਦੇ ਹੈਗੇ ਆ, ਤਾਂ ਜਿੰਨੀ ਤੁਹਾਨੂੰ ਲਿਫਟ ਦੀ ਜ਼ਰੂਰਤ ਹੈਗੀ ਹੈ, ਤੁਸੀਂ ਓਨਾ ਹੀ ਉਹ ਕੰਟਰੋਲ ਕਰ ਸਕਦੇ ਹੋ। ਇਹਦੇ ਵਿੱਚ ਸਾਡੇ ਦੋ ਸੌ ਪਲੱਸ ਜਿਹੜੇ ਹੈਗੇ ਸਟੈਪ ਹੈਗੇ ਸਾਡੇ ਇਹਦੇ ਵਿੱਚ। ਅਗਰ ਅਸੈਸਰੀ ਦੀ ਗੱਲ ਕਰੀਏ ਤਾਂ ਅਸੀਂ ਛਤਰੀ ਛੱਡ ਕੇ ਬਾਕੀ ਅਸੀਂ ਸਾਰਾ ਜੋ ਵੀ ਹੈਗਾ, ਡਰਾਵਰ ਹੋ ਗਿਆ, ਟੋਪ ਲਿੰਕ ਹੋ ਗਈ, ਅੱਗੇ ਵੇਟ ਹੋ ਗਏ, ਪਿਛਲੇ ਟਾਇਰਾਂ 'ਚ ਵੇਟ ਹੋ ਗਏ, ਅਸੀਂ ਉਹ ਟਰੈਕਟਰ ਦੇ ਨਾਲ ਦੇਖ ਦੇ ਰਹੇ ਹਾਂ। ਤੁਹਾਨੂੰ ਅਸੀਂ ਦਿਖਾ ਵੀ ਸਕਦੇ ਹਾਂ। ਅਸੀਂ ਬੈਕ ਸਾਈਡ ਅਸੀਂ ਵੇਟ ਦੇ ਰਹੇ ਹਾਂ। ਔਰ ਅਗਲੇ ਅਗਲੇ ਵੇਟ ਦੀ ਅਗਲੇ ਵੇਟ ਦੀ ਗੱਲ ਕਰਦੇ ਤਾਂ ਫਰੰਟ ਵੇਟ ਸਾਡਾ ਹੈਗਾ ਬਾਈ ਬਾਈ ਕਿਲੋ ਦੀਆਂ ਸਾਡੀਆਂ ਚਾਰ ਪਲੇਟਾਂ ਹੈਗੀਆਂ ਨੇ। ਟੋਟਲ ਮਿਲਾ ਕੇ ਦੇਖਿਆ ਜਾਏ ਤਾਂ ਇੱਕ ਤਾਂ ਸਾਡਾ ਕੁਇੰਟਲ ਦੇ ਆਸ-ਪਾਸ ਸਾਡਾ ਜਿਹੜਾ ਵੇਟ ਬਣ ਜਾਂਦਾ ਹੈ। ਇਹ ਸਾਡਾ ਟਰੈਕਟਰ ਹੈਗਾ ਜੀ ਸੋਲਾਂ ਪਲੱਸ ਚਾਰ। ਸੋਲਾਂ ਪਲੱਸ ਚਾਰ ਦਾ ਮਤਲਬ ਹੈ ਜਿਹੜਾ ਤੁਸੀਂ ਸੁਪਰ ਸੀਡਰ ਚਲਾਉਣ ਵਾਸਤੇ ਆਪਾਂ ਇੱਕ ਸਪੈਸ਼ਲ ਗੇਅਰ ਲਾਇਆ ਹੋਇਆ, ਉਹ ਵੀ ਤੁਹਾਨੂੰ ਮੈਂ ਦਿਖਾਉਂਦਾ ਜੀ, ਆ ਜਾਓ। ਅਸੀਂ ਇੱਕ ਗੇਅਰ ਲਾਇਆ ਹੋਇਆ ਟਰੈਕਟਰ ਦੇ ਵਿੱਚ, ਜਦੋਂ ਤੁਸੀਂ ਸੁਪਰ ਸੀਡਰ ਚਲਾਉਣਾ, ਤੁਹਾਨੂੰ ਸਲੋ ਸਪੀਡ ਚਾਹੀਦੀ ਹੁੰਦੀ ਉਹਦੇ ਵਿੱਚ, ਤਾਂ ਤੁਸੀਂ ਇਹ ਗੇਅਰ ਨੂੰ ਯੂਜ਼ ਕਰ ਸਕਦੇ ਹੋ ਤੁਸੀਂ। ਸੋਲਾਂ ਪਲੱਸ ਚਾਰ ਸਪੀਡਾਂ ਸਾਡੀਆਂ ਹੈਗੀਆਂ, ਟੋਟਲ ਵੀਹ ਸਪੀਡਾਂ ਦੇ ਨਾਲ। ਠੀਕ ਹੈ ਜੀ। ਬੈਕ ਸਾਈਡ ਦੇਖੋਗੇ ਤੁਸੀਂ, ਡਬਲ ਡਿਸਟ੍ਰੀਬਿਊਟਰ ਦਿੱਤਾ ਹੋਇਆ ਸੀ। ਡਬਲ ਡਿਸਟ੍ਰੀਬਿਊਟਰ ਦੇ ਨਾਲ ਨਾਲ ਹੁੱਕ ਅਸੀਂ ਬਹੁਤ ਹੈਵੀ ਡਿਊਟੀ ਹੁੱਕ ਵੀ ਲਾਈ ਹੋਈ ਹੈ ਨਾਲ। ਤੁਹਾਡਾ ਜਿਹੜੇ ਮਗਰਾਟ ਨੇ ਇਹ ਵਾਈਬ੍ਰੇਸ਼ਨ ਨਾ ਕਰਨ, ਇਸ ਕਰਕੇ ਅਸੀਂ ਇਹਨੂੰ ਕੰਟਰੋਲਿੰਗ ਲਾਈਨਿੰਗ ਵੀ ਲਾਈ ਹੋਈ ਹੈ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਰਠੌਰ ਟਰੈਕਟਰ ਏਜੰਸੀ ਤੋਂ ਬੋਲਦੇ ਹਾਂ ਸਰ। ਅਸੀਂ ਜੋ ਕਿ ਇਸ ਟਰੈਕਟਰ ਏਜੰਸੀ ਨਵਾਂਸ਼ਹਿਰ ਵਿਖੇ ਖੁੱਲ੍ਹੀ ਹੈ, ਉਸ ਦੀ ਓਪਨਿੰਗ ਵਾਸਤੇ ਅਸੀਂ ਸਰਗਰਮੀ ਚੈਨਲ ਤੋਂ ਅਸੀਂ ਉਹਨਾਂ ਨੂੰ ਇੰਟਰਵਿਊ ਦੇ ਰਹੇ ਹਾਂ। ਅਤੇ ਜੋ ਕਿ ਟਰੈਕਟਰ ਸਾਡੇ ਕੋਲ ਸਾਰੇ ਮਾਡਲ ਹਨ, ਚਾਰ ਸੌ ਪੰਜਾਹ, ਤਿੰਨ ਸੌ ਪੰਜਾਹ ਔਰ ਡੀ ਆਈ ਪੈਂਹਠ, ਜਿਸ ਦੀ ਡਿਲੀਵਰੀ ਕਰਨ ਵਾਸਤੇ ਸਮ ਅਸੀਂ ਕਸਟਮਰ ਅਤੇ ਅਤੇ ਅੱਗੇ ਸਾਰੇ ਜਿੰਨੇ ਵੀ ਆਪਣੇ ਹੈਗੇ ਵਰਕਰ, ਅਸੀਂ ਇਕੱਠੇ ਹੋਏ ਹਾਂ। ਅਤੇ ਜੇ ਵੀ ਕਿਸੇ ਵੀ ਕਸਟਮਰ ਨੇ ਸਾਡੇ ਕੋਲੋਂ ਟਰੈਕਟਰ ਲੈਣਾ ਹੋਵੇ, ਰਾਹੋਂ ਵਿਖੇ ਨੇੜੇ ਕੈਪਟਨ ਪੈਟਰੋਲ ਪੰਪ ਵਿਖੇ ਪਹੁੰਚ ਕਰ ਸਾਡੇ ਨਾਲ ਸੰਪਰਕ ਬਣਾਓ। ਜ਼ਿਮੀਂਦਾਰਾਂ ਦੀ ਜੋ ਵੀ ਜੋ ਵੀ ਉਹਨਾਂ ਦੀ ਮਨ ਦੀ ਇੱਛਾ ਦੇ ਮੁਤਾਬਕ, ਜੋ ਵੀ ਉਹਨਾਂ ਦੀ ਸੋਚ ਮੁਤਾਬਕ ਟਰੈਕਟਰ ਜ਼ਿਮੀਂਦਾਰਾਂ ਵਾਸਤੇ ਕੱਢਿਆ ਹੈ ਕੰਪਨੀ ਨੇ, ਉਹ ਅਸੀਂ ਪੂਰੀ ਸਰਵਿਸ ਔਰ ਟਾਈਮ ਸਿਰ ਉਹਨਾਂ ਦੀ ਡਿਲੀਵਰੀ ਔਰ ਸਰਵਿਸ ਵਗੈਰਾ ਦਾ ਪੂਰਾ ਹੀ ਘਰ ਤੱਕ ਉਹਨਾਂ ਦੀ ਹੀ ਕੰਪਨੀ ਵੱਲੋਂ ਪੂਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਸ ਕਰਕੇ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਹਦੇ ਲਈ ਤੁਹਾਡੇ ਨਾਲ ਕਿਹੜੇ ਨੰਬਰ ਤੇ ਸੰਪਰਕ ਕਰ ਸਕਦੇ ਆ?
ਇਹਦੇ ਵਿੱਚ ਜੀ ਬੈਂਕ ਦੀ ਪਰਸਨੈਲਿਟੀ ਵੀ ਇੱਕ ਹੈ ਸਾਡੇ ਕੋਲ, ਉਹ ਹੈਗੀ ਜੀ ਇੱਕ ਟਰੈਕਟਰ ਨਾਲ ਤਿੰਨ ਐਪਲੀਮੈਂਟਸ। ਉਹ ਅਸੀਂ ਬੈਂਕ, ਸਰਕਾਰੀ ਬੈਂਕ ਤੋਂ ਲੋਨ ਕਰਵਾ ਕੇ ਦਿੰਦੇ ਹਾਂ ਜੀ। ਉਹ ਸਭ ਤੋਂ ਹੀ ਇੱਕ ਬਹੁਤ ਵੱਡਾ ਫਾਇਦਾ ਹੈ ਜ਼ਿਮੀਂਦਾਰਾਂ ਵਾਸਤੇ ਕਿ ਜਿਹੜੇ ਪ ਜਿਹੜੇ ਪ੍ਰਾਈਵੇਟ ਅਦਾਰੇ ਹਨ ਅਤੇ ਉਹਨਾਂ ਤੋਂ ਜਿਹੜੀ ਕਿਸ਼ਤ ਦਾ ਅੱਧ ਤੋਂ ਅੱਧ ਫਰਕ ਪੈਂਦਾ ਹੈ। ਇਸ ਕਰਕੇ ਸਾਡੇ ਨਾਲ ਸੰਪਰਕ ਕਰੋ। ਅਸੀਂ ਉਹਨਾਂ ਦੇ ਇੱਕ ਆਧਾਰ ਕਾਰਡ ਔਰ ਪੈਨ ਕਾਰਡ ਔਰ ਲੀਜ਼ ਐਗਰੀਮੈਂਟ ਨਾਲ ਲਗਾ ਕੇ ਉਹ ਬੈਂਕ ਦੇ ਵਿੱਚੋਂ ਅਸੀਂ ਸਰਕਾਰੀ ਬੈਂਕਾਂ ਤੋਂ ਸਹੂਲਤਾਂ ਦਵਾਉਂਦੇ ਹਾਂ ਕਿ ਤਾਂ ਜੋ ਜ਼ਿਮੀਂਦਾਰਾਂ ਨੂੰ ਜੋ ਆਉਣ ਵਾਲੇ ਸਮੇਂ ਵਿੱਚ ਪਰੇਸ਼ਾਨੀਆਂ ਹੋਈਆਂ ਸਨ ਕਿਸੇ ਵੀ ਵੀ ਪ੍ਰਾਈਵੇਟ ਅਦਾਰਿਆਂ 'ਚੋਂ, ਉਹ ਹੁਣ ਨਹੀਂ ਹੋਣਗੀਆਂ। ਰਠੌਰ ਟਰੈਕਟਰ ਏਜੰਸੀ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ। ਨੰਬਰ ਜੋ ਵੀ ਹੈਗੇ ਸਾਡੇ ਅਠਾਨਵੇਂ ਪੰਜ ਸੌ ਉਣਾਹਠ ਸੈਂਤੀ ਪੰਜ ਸੌ ਤਿੰਨ, ਅਠਾਨਵੇਂ ਸੱਤ ਸੌ ਚੌਂਹਠ ਤੇਈ ਇੱਕ ਸੌ ਅੱਠ। ਇਹ ਨੰਬਰਾਂ 'ਤੇ ਤੁਸੀਂ ਕਿਸੇ ਵੇਲੇ ਵੀ ਰਾਹੋਂ ਵਿਖੇ ਆਣ ਕੇ ਸੇਵਾ ਦਾ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸ਼੍ਰੀ ਸੁਖਜੀਤ ਸਿੰਘ ਗਰਚਾ ਜੀ ਅ, ਸਾਡੇ ਨਾਲ ਜੁੜੇ ਨੇ, ਜਿਹੜੇ ਕਿ ਅੱਜ ਨਵਾਂ ਜਿਹੜਾ ਇਹ ਇਸ ਟਰੈਕਟਰ ਲੈਣ ਲਈ ਆਏ ਨੇ। ਅ, ਰਠੌਰ ਟਰੈਕਟਰਸ Nawanshahar ਰੋਡ ਰਾਹੋਂ ਤੋਂ ਨਵਾਂ ਟਰੈਕਟਰ ਖਰੀਦਣ ਆਏ ਨੇ। ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਭਾਜੀ, ਤੁਸੀਂ ਨਵਾਂ ਟਰੈਕਟਰ ਖਰੀਦਿਆ। ਇਹ ਸਾਨੂੰ ਇਹ ਦੱਸੋ ਕਿ ਤੁਸੀਂ ਜਿਹੜਾ ਇਹ ਨਵਾਂ ਟਰੈਕਟਰ ਅੱਜ ਖਰੀਦ ਰਹੇ ਆ, ਇਹਦੀਆਂ ਕੀ ਖਾਸੀਅਤ ਦੇਖ ਕੇ ਤੁਸੀਂ ਅੱਜ ਖਰੀਦਿਆ ਜੀ?
ਮੇਰੇ ਫਰੈਂਡਾਂ ਕੋਲ ਤਾਂ, ਮੇਰੇ ਰਿਸ਼ਤੇਦਾਰਾਂ ਕੋਲ ਵੀ ਚੱਲਦੇ ਆ ਸਾਡੇ ਪੰਜ ਸੱਤ ਟਰੈਕਟਰ ਜੀ ਸਾਡੇ ਕੋਲ। ਇਹਦੇ ਤੇਲ ਖਰਚਾ ਵੀ ਘੱਟ ਆ, ਖਿਚਾਈ ਨੂੰ ਵੀ ਸਹੀ ਆ, ਸਾਰੇ ਕੰਮ ਲਈ ਮਤਲਬ ਸਾਰੇ ਵਾਸਤੇ ਬੈਟਰ ਆ।
ਇਹਦਾ ਮਤਲਬ ਤੁਸੀਂ ਪਹਿਲਾਂ ਦੇਖਿਆ, ਤੁਹਾਡੇ ਰਿਸ਼ਤੇਦਾਰਾਂ ਨੇ ਵੀ ਸਾਰਿਆਂ ਨੇ ਟਰੈਕਟਰ ਨੂੰ ਖਰੀਦਿਆ, ਤਾਂ ਤੁਸੀਂ ਇਹ ਦੇਖ ਕੇ ਵੀ ਇਹਦੀ ਖਾਸੀਅਤ।
ਹਾਂਜੀ। ਹਾਂਜੀ। ਹਾਂਜੀ, ਇਹਦੀ ਖਾਸੀਅਤ ਖਿਚਾਈ ਨੂੰ ਵਧੀਆ ਆ। ਸਾਨੂੰ ਕਿਤਾ ਸਾਡੇ ਖੇਤੀਬਾੜੀ ਦੇ ਵਿੱਚ ਖਿਚਾਈ ਦਾ ਹੀ ਕੰਮ ਹੈ ਜ਼ਿਆਦਾ, ਸੁਪਰ ਸੀਡਰ ਚਲਾਉਣਾ, ਤਵੀਆਂ, ਟਰਾਲੀ ਗੰਨੇ ਦੀ ਲਿਜਾਣੀ ਖੰਨਾ, ਨਵਾਂਸ਼ਹਿਰ ਮਿੱਲ 'ਤੇ, ਫਗਵਾੜਾ। ਇਸ ਕਰਕੇ ਸਾਨੂੰ ਇਹ ਤੇਲ ਦਾ ਖਰਚਾ ਵੀ ਇਹਦਾ ਘੱਟ ਆ ਜੀ। ਹਾਂਜੀ, ਇਹ ਟਰੈਕਟਰ ਵੀ ਥ੍ਰੀ ਸਪੀਡ ਆ ਅਤੇ ਇਹਦੇ ਨਾਲ ਦੇ ਥ੍ਰੀ ਸਪੀਡ ਹੋਰ ਵੀ ਟਰੈਕਟਰ ਇਹਨਾਂ ਕੋਲ ਆਉਣਗੇ। ਮਤਲਬ ਹੋਰ ਵੀ ਕਿਸਾਨ ਭਰਾ ਸਾਡੇ ਰਠੌਰ ਭਾਜੀ ਉਹਨਾਂ ਨਾਲ ਜ਼ਰੂਰ ਮਿਲਣ ਵਰਤਣ, ਇਹਨਾਂ ਦਾ ਕੰਮ ਚੱਲੂਗਾ ਭਰਾਵਾਂ ਦੇ ਸਿਰ 'ਤੇ ਆ, ਕਿਸਾਨ ਭਰਾਵਾਂ ਦੇ ਸਿਰ 'ਤੇ ਜੀ। ਹਾਂਜੀ।
ਇੱਕ ਇਹਨਾਂ ਦੇ ਬੈਂਕ ਲੋਨ ਦੀ ਸਬਸਿਡੀ ਅਸੀਂ ਜਿਹੜੀ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਮੇਰੇ ਕਰਿਓ। ਇਹਦੇ ਵਿੱਚ ਜੀ ਅਸੀਂ ਕਸਟਮਰ ਔਰ ਜ਼ਿਮੀਂਦਾਰਾਂ ਵਾਸਤੇ ਨਾ ਜਿਹੜਾ ਬੈਂਕਾਂ ਤੋਂ ਜਿਹੜਾ ਲੋਨ ਹੈਗਾ, ਉਹ ਅਸੀਂ ਸਰਕਾਰੀ ਬੈਂਕ ਤੋਂ ਕਰਾਉਂਦੇ ਹਾਂ ਜੀ। ਉਹ ਇਹਨਾਂ ਦੇ ਜ਼ਿਮੀਂਦਾਰਾਂ ਜਾਂ ਕਿ ਭਰਾਵਾਂ ਵਾਸਤੇ ਬਹੁਤ ਹੀ ਇੱਕ ਫਾਇਦੇਮੰਦ ਹੈ, ਕਿਉਂਕਿ ਜੋ ਪ੍ਰਾਈਵੇਟ ਅਦਾਰਿਆਂ ਤੋਂ ਜਿਹੜਾ ਇੰਨਾ ਇੰਨਾ ਵਿਆਜ ਭਰਦੇ ਹਨ, ਉਹ ਮੇਰੇ ਕੋਲ ਰਠੌਰ ਟਰੈਕਟਰ ਏਜੰਸੀ ਦੇ ਨਾਲ ਸੰਪਰਕ ਕਰਕੇ ਉਹ ਮੇਰੇ ਕੋਲ ਮੌਕੇ ਦਾ ਫਾਇਦਾ ਲੈ ਸਕਦੇ ਹਨ। ਇੱਕ ਟਰੈਕਟਰ ਦੇ ਨਾਲ ਤਿੰਨ ਇੰਪਲੀਮੈਂਟਾਂ ਦੇ ਲੋਨ ਸਰਕਾਰੀ ਬੈਂਕਾਂ ਤੋਂ ਅਸੀਂ ਕਰਦੇ ਹਾਂ ਔਰ ਜ਼ਿਮੀਂਦਾਰਾਂ ਵਾਸਤੇ ਬਹੁਤ, ਉਹਨਾਂ ਵਾਸਤੇ ਵੀ ਬਹੁਤ ਫਾਇਦੇ ਵਾਲੀ ਗੱਲ ਹੈ। ਠੀਕ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।